ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ।
ਕੀ ਪਰੇਸ਼ਾਨੀ ਆਂਦੀ?
ਸਤੱਸੀ ਤੋਂ ਅਸੀਂ ਇੱਥੇ ਵਪਾਰ ਕਰ ਰਹੇ ਹਾਂ ਤੇ ਅੱਜ ਦੀ ਹਾਲਾਤ ਇਹੋ ਜਿਹੇ ਨੇ ਵੀ ਸੜਕਾਂ ਵੀ ਨਹੀਂ ਹੈ, ਸੀਵਰੇਜ ਵੀ ਨਹੀਂ ਹੈ, ਪਾਣੀ ਵੀ ਨਹੀਂ ਹੈ।
ਜੀ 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 ਜੀ। ਕੀ ਇੱਥੇ ਸਵੀਪਰ ਆਂਦਾ?
ਸਵੀਪਰ ਆਂਦਾ ਜੀ, ਪੈਸੇ ਲੈਂਦਾ ਤਾਂ ਆਂਦਾ। ਹਰ ਵੇਲੇ ਸੀਵਰੇਜ ਦੀ ਬਲੋਕੇਜ ਹੈ, ਹਰ ਵੇਲੇ ਲੀਕ ਕਰ ਰਹੇ ਨੇ।
ਔਰ ਸਿਰਫ ਛੇ ਇੰਚੀ ਪਾਈਪ ਪਾਈ ਹੋਈ ਹੈ।
ਬਹੁਤ ਪੁਰਾਣੀ ਹੈ ਜੀ, ਚਾਲੀ ਸਾਲ ਪਹਿਲੇ ਦੇ ਪਾਏ ਹੋਏ ਹੈ ਪਾਈਪ।
ਮੈਂ M P Singh on air channel, seller news channel ਤੋਂ ਬੋਲ ਰਿਹਾ। ਸਭ ਦਾ ਸਵਾਗਤ ਕਰਦਾ ਦਰਸ਼ਕਾਂ ਦਾ। ਅੱਜ ਅਸੀਂ ਬੈਠੇ ਹਾਂ ਮਲਿਕ ਸਾਹਿਬ ਕੋਲ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜਨਾਬ।
ਕੀ ਸ਼ੁਭ ਨਾਮ ਤੁਹਾਡਾ ਜੀ?
ਸਤੀਸ਼ ਮਲਿਕ ਜੀ,
ਸਰ, ਤੁਹਾਡੀ ਫਰਮ ਦਾ ਕੀ ਨਾਮ ਹੈ?
ਜੇ ਕੇ ਮਲਿਕ ਐਂਡ ਬ੍ਰਦਰਸ, ਮੂੰਗਫਲੀ ਮੰਡੀ।
ਸਰ, ਤੁਸੀਂ ਕੀ ਆਈਟਮਸ ਬਣਾਉਂਦੇ ਹੋ?
ਅਸੀਂ ਸੀ ਆਰ ਸੀ ਪਾਈਪ ਦਾ ਕੰਮ ਕਰਦੇ ਹਾਂ ਔਰ ਸੀਟ ਪਿੱਲਰ ਬਣਾਉਂਦੇ ਹਾਂ
ਓਕੇ, ਸ਼ੀਟ ਪਿਲਰ ਮੈਨੂਫੈਕਚਰ।
ਜੀ।
ਸਰ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਮੂੰਗਫਲੀ ਮੰਡੀ 'ਚ ਸਾਨੂੰ ਰਹਿੰਦਿਆਂ ਨੂੰ ਇੱਥੇ ਮੇਰੇ ਖਿਆਲ ਜੀ ਤੀਹ ਸਾਲ ਹੋ ਗਏ ਨੇ।
ਠੀਕ ਹੈ ਜੀ।
ਸਾਡਾ ਇੱਥੇ ਕਾਰੋਬਾਰ ਹੈ, ਰਹਿੰਦੇ ਤਾਂ ਅਸੀਂ ਮਾਲਟੋਨ ਹਾਂ, ਤੇ ਸਾਨੂੰ ਇੱਥੇ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ। ਤੁਹਾਨੂੰ ਵੀ ਹੈ ਪਰੇਸ਼ਾਨੀ ਇੱਥੇ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ।
ਕੀ ਪਰੇਸ਼ਾਨੀ ਆਉਂਦੀ?
ਸਤੱਸੀ ਤੋਂ ਅਸੀਂ ਇੱਥੇ ਵਪਾਰ ਕਰ ਰਹੇ ਹਾਂ ਤੇ ਅੱਜ ਦੀ ਹਾਲਾਤ ਇਹੋ ਜਿਹੇ ਨੇ ਵੀ ਸੜਕਾਂ ਵੀ ਨਹੀਂ ਹੈ, ਸੀਵਰੇਜ ਵੀ ਨਹੀਂ ਹੈ, ਪਾਣੀ ਵੀ ਨਹੀਂ ਹੈ।
ਜੀ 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 ਜੀ। ਕੀ ਇੱਥੇ ਸਵੀਪਰ ਆਉਂਦਾ?
ਸਵੀਪਰ ਆਂਦਾ ਜੀ, ਪੈਸੇ ਲੈਂਦਾ ਤਾਂ ਆਂਦਾ, ਅਦਰਵਾਈਜ਼ ਨਹੀਂ ਕਰਦਾ।
ਕਿੰਨੀ ਦੇਰ ਬਾਅਦ ਆਉਂਦਾ?
ਆਂਦਾ ਤੇ ਉਹ ਰੋਜ਼ ਹੈ, ਪਰ ਕੰਮ ਉਹਦਾ ਹੀ ਕਰਦਾ ਜਿਹਦੇ ਉਹ ਕੋਲ ਪੈਸੇ ਮਿਲਦੇ, ਅਦਰਵਾਈਜ਼ ਉਹ ਕੰਮ ਨਹੀਂ ਕਰਦਾ।
ਅੱਛਾ ਜੀ, ਠੀਕ, ਬਿਲਕੁਲ ਠੀਕ। ਸੋ ਬਤਾਇਆ ਮੈਂ ਪਹਿਲੇ ਦੇਖੋ ਕਿੰਨੀਆਂ ਬਾਈਟਸ ਕਰ ਚੁੱਕੇ ਹਾਂ ਅਸੀਂ, ਤੀਹ ਚਾਲੀ ਮੂੰਗਫਲੀ ਮੰਡੀ 'ਚ ਵਿਚਾਰ ਲੈ ਲਏ ਆ। ਵਿੱਚੋਂ ਪਹਿਲੇ ਫਸਟ ਆਏ ਨੇ ਕਿ ਕਹਿੰਦੇ ਜੀ ਉਹ ਆਂਦਾ ਪਰ ਉਹ ਪੈਸੇ ਲੈ ਕੇ ਕਰਦਾ।
ਬਿਲਕੁਲ।
ਸੋ ਸਾਨੂੰ ਇਹ ਬਹੁਤ ਜ਼ਿਆਦਾ ਦਿੱਕਤਾਂ ਨੇ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਡੀਕੋ ਸਾਹਿਬ ਨੂੰ, ਪੱਪੀ ਸ਼ਾਹਪੁਰੀਆ ਜੀ ਨੂੰ, ਕਿ ਇੱਧਰ ਆ ਕੇ ਧਿਆਨ ਦਿਓ। ਇੱਧਰ ਦੇਖੋ ਕਿੰਨੇ ਕੂੜੇ ਦੇ ਢੇਰ ਲੱਗੇ ਆ, ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ। ਸੋ ਇਸ ਕਰਕੇ ਇੱਧਰ ਕਿਰਪਾ ਕਰਕੇ ਧਿਆਨ ਦਿਓ ਤਾਂ ਕਿ ਇਸ ਚੀਜ਼ ਦਾ ਥੋੜ੍ਹਾ ਜਿਹਾ ਡਿਵੈਲਪਮੈਂਟ ਹੋ ਸਕੇ। ਸੜਕਾਂ ਬਣਵਾਓ ਪਹਿਲੇ, ਪਹਿਲਾਂ ਸੀਵਰੇਜ ਕਰਵਾਓ, ਫਿਰ ਸੜਕਾਂ ਬਣਵਾਓ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਸੀਵਰੇਜ ਬਲੋਕੇਜ ਰਹਿੰਦੀ ਹੈ, ਪਾਣੀ ਪ੍ਰੋਪਰਲੀ ਨਹੀਂ ਆਉਂਦਾ
ਹਰ ਵੇਲੇ ਸੀਵਰੇਜ ਦੀ ਬਲੋਕੇਜ ਹੈ, ਹਰ ਵੇਲੇ ਲੀਕ ਕਰ ਰਹੇ ਨੇ।
ਔਰ ਸਿਰਫ ਛੇ ਇੰਚੀ ਪਾਈਪ ਪਾਈ ਹੋਈ ਹੈ।
ਬਹੁਤ ਪੁਰਾਣੀ ਹੈ ਜੀ, ਚਾਲੀ ਸਾਲ ਪਹਿਲੇ ਦੇ ਪਾਏ ਹੋਏ ਹੈ ਪਾਈਪ। ਉਸ ਤੋਂ ਬਾਅਦ ਅੱਜ ਤੱਕ ਕੋਈ ਪਾਈਪ ਨਹੀਂ ਪਏ। ਖਾਲੀ ਉਹ ਸੋਟੀ ਮਾਰ ਕੇ ਸੀਵਰੇਜ ਸਾਫ਼ ਕਰਦੇ ਆ, ਘੰਟੇ ਬਾਅਦ ਫਿਰ ਉੱਪਰ ਜਾਂਦਾ ਪਾਣੀ, ਪੂਰਾ ਚਿੱਕੜ।
ਸੋ ਦੇਖੋ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ ਔਰ ਇਹ ਬਿਮਾਰੀ ਦੇ ਘਰ ਨੇ। ਸੋ ਇਸ ਨੂੰ ਪਲੀਜ਼ ਇਸ ਵੱਲ ਖਿਆਲ ਕੀਤਾ ਜਾਵੇ ਔਰ ਇਹ ਦੇਖਿਆ ਜਾਵੇ ਕਿ ਇੱਥੇ ਕਿੰਨੀਆਂ ਕੁ ਬਿਮਾਰੀਆਂ ਫੈਲਦੀਆਂ ਤਾਂ ਉਸ ਦੀ ਜ਼ਿੰਮੇਵਾਰ ਸਰਕਾਰ ਹੁੰਦੀ ਹੈ। ਸੋ ਇਸ ਕਰਕੇ ਇੱਧਰ ਖਿਆਲ ਕੀਤਾ ਜਾਵੇ। ਤੁਸੀਂ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ?
ਬਸ ਜੀ ਇਹੀ ਹੈ ਜੀ, ਇਹਦਾ ਸੁਧਾਰ ਕੀਤਾ ਜਾਏ, ਜਿਹੜਾ ਇਹ ਖਰਾਬੀ ਹੈ ਸਾਰਾ ਠੀਕ ਕੀਤਾ ਜਾਏ, ਸੀਵਰੇਜ, ਸੜਕ, ਪਾਣੀ।
ਸੋ ਬਹੁਤ ਮਿਹਰਬਾਨੀ ਹੈ ਜੀ ਮਲਿਕ ਸਾਹਿਬ ਦੀ। ਸੋ ਆਪਨੇ ਸਭ ਤੋਂ ਜਾਣਿਆ ਕਿ ਕਿੰਨੀ ਕੁ ਦਿੱਕਤਾਂ ਇੱਥੇ ਮੂੰਗਫਲੀ ਮੰਡੀ ਚ ਆਉਂਦੀ ਹੈ ਔਰ ਕਿੰਨਾ ਕੁ ਕੂੜੇ ਕਰਕਟ ਦੇ ਢੇਰ ਹੈ। ਉਹ ਤੁਹਾਨੂੰ ਦਿਖਾ ਹੀ ਰਹੇ ਹਾਂ ਅਸੀਂ ਚੈਨਲ ਦੇ ਵਿੱਚ ਕਿ ਇੱਥੇ ਕਿੰਨਾ ਕੁ ਬੁਰਾ ਹਾਲ ਹੈ, ਗੰਦ ਹੈ। ਸੋ ਇਸ ਕਰਕੇ ਇਸ ਨੂੰ ਸਵਾਰਿਆ ਜਾਵੇ, ਇਸ ਦਾ ਖਿਆਲ ਰੱਖਿਆ ਜਾਵੇ। ਬੜੀ ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ।